multimass. Çeirgas peceni hatia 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 mailhe hatia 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 hat, hatia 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 hatua.

ਆਪ ਲੋਕ ਤਾਂ ਜਾਓ ਇੱਕ ਕਾ ਹੈ ਗਰਾਮ ਜੱਤਾ ਇੱਕ ਕਾ ਹੈਗਾ ਇੱਕ 6 ਹੋ ਗਿਆ ਟੋਟਲ 6 ਇੱਕ ਮਿੰਟ ਰੋਗਾ 6 ਗੁੰਡੇ ਫਾਇਲ ਕਾ ਤੁਮ ਲਾਇਆ ਪਹਿਲੇ ਉਹ ਭਰਾਵਾ ਗੁੰਡੇ ਕਹਣੇ ਸੰਦੇ ਕੋਈ ਪਦ ਗੁੰਡੇ ਰਹੇ ਰਹਿ ਕੇ ਗੁੰਡੇ ਗੁੰਡਾ ਰਾਮ ਦਾ ਪਾਣੀ ਦਾ ਪਾਣੀ ਕਿਹਨਾ ਪਾਣੀ ਕਰੀ ਮੇਰੀ ਬਾੜੇ ਪਰਲੇ ਪਰਲੇ ਮਾਰਾ ਸਟਰ ਬੈਠਾ ਇਹ ਦੱਸ ਦੋ ਨਹੀਂ ਫੜਦੇ ਰਹੇ ਰਹੇ ਆ। ਸਭ ਲੋਕ ਮੇਰੇ ਕੋਲ ਆਓ। ਚਲੋ ਫੇਰਾ ਹੀ ਨਹੀਂ ਘਟਾਣਾ। ਤੁਸੀਂ ਦੱਸੋ ਵੀ ਭਾਈ ਸਹੀ ਦੱਸੋ ਸ਼ਰੀਰ ਮੋੜ ਨਹੀਂ ਆਇਆ। ਫੇਰ ਇੱਥੇ ਕੀ ਕਰਨੇ ਨੇ? ਚੋਰੀ ਕਰਨਾ ਹੈ, ਚੋਰੀ ਕਰਨਾ। ਹੋਰ ਕੀ ਕਰਨੇ? ਕਹਿੰਦਾ ਦਾ ਉਤਾਰ ਕਹਿੰਦਾ ਅਸੀਂ ਹੁਣ ਤੀਜੀ ਹੋ ਰਹੇ ਚੱਲਦੇ ਆ। ਸਹੀ ਦੱਸ ਆ ਰਿਹਾ। ਇਹਨੂੰ ਕਿਹੜਾ ਪੁੱਛਣਾ? ਕਿਹੜੇ ਬੰਦੇ ਨੇ? ਕਿਹੜੇ ਬੰਦੇ ਆਇਆ ਕਰਦੇ ਨੇ? ਸਹੀ ਲੈ ਕੇ ਨੀਂਦਾ ਆਇਆ। ਹੈ? ਇਹਨੂੰ ਵੀ ਅੱਗੇ ਲੈ ਜਾ ਆਇਆ। ਭਾਈ ਨੇ ਉਹ ਤੁਹਾਨੂੰ ਪਈ ਜਾਣੇ ਤੂੰ ਸਹੀ ਦੱਸੋ ਮੈਂ ਸਮਝਾਉਂਦਾ। ਅਸੀਂ ਵੀ ਕੋੜਾ ਆਇਆ ਵੀਰਾ ਲੈ ਕੇ ਕੋੜੇ ਪਿੰਡਾ ਦੇ ਪਤਾ ਨਹੀਂ ਮੇਰੇ ਨੂੰ ਪਤਾ ਕਿਹੜਾ ਵੀਰਾ ਲੈ ਕੇ ਆਇਆ ਵੀਰਾ ਘੜ ਲੈ ਕੇ ਆਇਆ ਮੇਰਾ ਵੀਰਾ ਫਿਰ ਨਾਲ ਗਿਆ ਆਏ ਕਰਨ ਕੇ ਆਏ ਕੀ ਨਾਮ ਕੋਲ ਸੁਨੀਤਾ ਦਾ ਤੇ ਕੀ ਲੱਗਦੀ ਹੈ ਇਹ ਮੇਰਾ ਘਰ ਵਾਲਾ ਤੇ ਕੀ ਗੱਲ ਕੋ ਤੂੰ ਕੱਲ ਬਾਤ ਬਸ ਇਦਾਂ ਹੀ ਗੁਰਤਾ ਗਰਦੀ ਕਰਨ ਆਏ ਸੀ ਕਹਿੰਦੇ ਮਾਰਨਾ ਹੈ ਮਾਰਨਾ ਹੈ ਕੱਥੇ ਕਿਹਾ ਸੀ ਪਛਾਣ ਕਰਨ ਗਏ ਸੀ ਅਫੀਕਾ ਨੂੰ ਪਛਾਣ ਕਰਨਾ ਆਪਾਂ ਪਿੰਡ ਵਾਂ ਦਾ ਵੀ ਸਾਰੇ ਅਸੀਂ ਨਾਲ ਮਿਲ ਕੇ ਪਛਾਣ ਕੀਤਾ ਫਿਰ ਵੀ ਨਹੀਂ ਕਹਿਣਾ ਮੰਨਦੇ ਸੀ ਇਹ ਕੰਮ ਤੇ ਗਿਆ ਸੀ ਸ਼ਾਮ ਨੂੰ ਆ ਰਿਹਾ ਸੀ ਨਟਾ 7 ਵਜੇ 7 ਵਜੇ ਆ ਕੇ ਇਹਨਾਂ ਨੂੰ ਰਸਤੇ 'ਚ ਘੇਰ ਲਿਆ ਆਵਾ ਮਾਰਾ ਮਾਰ ਕੇ ਸੱਟ ਗਏ ਉਹਨਾਂ ਨੇ ਕਿਹਾ ਮਾਰ ਗਿਆ ਵੀ ਉਹਨ ਤਾਂ ਬਸ ਚਲੇ ਜਾਈਏ ਗੱਡੀ ਤੇ ਸਵਾਰ ਹੋ ਗੱਡੀ ਤੇ ਸਵਾਰ ਹੋ ਕੇ ਆਏ ਨਸ਼ਾ ਪੋਲ ਕੀਤਾ ਸੀ ਧਮਕੀਆਂ ਵੀ ਦਿੰਦੇ ਸੀ ਵੀ ਮਾਰਨਾ ਹੈ ਮਾਰਨਾ ਹੈ ਧਮਕੇ ਬਹੁਤ ਦਿੰਦੇ ਸੀ ਵੀ ਸੇ ਮਾਰਨਾ ਹੈ ਫਿਰ ਮਾਰ ਕੇ ਅਗਲਾ ਕਰ ਦਿੱਤਾ ਤੁਹਾਨੂੰ ਗੜ ਕਰ ਹੀ ਆਈ ਹਾਂਜੀ ਜਾਣ ਕਰ ਹੀ ਆਈ ਕਿਸੇ ਪਿੰਡ ਨੇ ਜਾਂਦਾ ਸੀ ਕੰਮ ਕਹਿੰਦਾ ਵੀ ਇਸ ਤਰ੍ਹਾਂ ਮੁੰਡਾ ਅਗਲਾ ਕੀਤਾ ਪਿਆ ਡਿੱਗਾ ਪਿਆ ਤਾਂ ਹਸਪੀਟਲ ਲੈ ਕੇ ਗਏ ਫਿਰ ਜ਼ਿਆਦਾ ਹੋ ਗਿਆ ਬੋਲਦਾ ਚੱਲਦਾ ਨਹੀਂ ਸੁਸਪੋਸ਼ ਤੇ ਕੋਣ ਕੀ ਬੋਲੇ ਸਾਡੀ ਮੰਗ ਹੈ ਕਿ ਕਾਰਵਾਈ ਕੀਤੀ ਜਾਵੇ ਸੱਤ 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 ਅਜੇ ਵੀ ਧਮਕੀਆਂ ਦਿੰਦੇ ਨੇ ਕਿ ਛੱਡ ਮੰਨ ਲੈ ਕੱਟਾ ਕਰਦੀ ਰਾਤ ਗੁੰਡਾ ਕਰਦੀ ਫੋਨ ਗੁਰਮੀਤ ਸਿੰਘ ਤੁਸੀਂ ਕਿਥੋਂ ਦੇ ਰਹੇ ਹੋ ਡਿਪੈਂਡ ਕਾਲੂ ਦਾ ਜੈ ਸਰਹਿੰਦਪੁਰ ਦਾ ਲੱਗੀ ਕੀ ਗੱਲਬਾਤ ਹੋਈ ਜਿਹੜੇ ਤੇ ਹਮਲਾ ਆਇਆ ਕਿਹਨਾ ਵੱਲੋਂ ਕੀਤਾ ਗਿਆ ਮੇਰੇ ਨਾਲ ਚਾਚੇ ਦੇ ਮੁੰਡਿਆਂ ਦੇ ਕੁਝ ਦੁਸ਼ਮਣ ਹੋਏ ਸੀ ਆਪਣੇ ਪਿੰਡ ਦੇ ਨਾਲ ਦੇ ਉਹਨਾਂ ਨੇ ਗੁੰਡੇ ਬੁਲਾਏ ਸੀ ਤੇ ਇੱਕ ਦੋ ਰੋਜ਼ ਨਾ ਦੁਕਾਨ ਦੀ ਪੰਨ ਦੌੜ ਕੀਤੀ ਸੀ ਤੇ ਦੂਸਰੇ ਦਿਨ ਫਿਰ ਦੁਬਾਰਾ ਆਏ ਸੀ ਉਹਨਾਂ ਨੇ ਦੁਬਾਰਾ ਫੇਰ ਉਹਨਾਂ ਨੂੰ ਮਾਰਨ ਦੇ ਸਾਹ ਨਾਲ ਦੁਕਾਨ ਤੋੜ ਕੇ ਕਰਦੀਆਂ ਗੇਟ ਕੋਲ ਬੋਲਦੇ ਸੀ ਜਿਆਦਾ ਤੇ ਉਹਨਾਂ ਨੇ ਕੁੱਟਤਾ ਫਿਰ ਬਾਅਦ ਚ ਫੜ ਕੇ ਬੰਨ ਲਿਆ ਉਹਨਾਂ ਨੇ ਮੈਂ ਸਿਰਫ ਵੀਡੀਓ ਬਣਾਉਣ ਕਰਕੇ ਵੀਡੀਓ ਬਣਾਈ ਸੀ ਉਹਨਾਂ ਦੀ ਮੈਂ ਕਿਹਾ ਕੁੱਟਮਰ ਕਰ ਰਹੇ ਹਾਂਜੀ ਹਾਂਜੀ ਕੁੱਟਮਰ ਕਰ ਤੇ ਮੈਂ ਵੀਡੀਓ ਬਣਾ ਲਈ ਤੇ ਵੀਡੀਓ ਮੈਂ ਨੈਟ ਤੇ ਪਾ ਬੈਠਾ ਉਹਨਾਂ ਦੇ ਕਹੇ ਵਾਇਰਲ ਹੋਣ ਕਰਕੇ ਮੈਂ ਉਹਨਾਂ ਨਾਲ ਰੰਜਿਸ਼ ਰੱਖ ਲਈ ਹਾਂਜੀ ਰੰਜਿਸ਼ ਕਰਦੇ ਹੋਣ ਤੁਸੀਂ ਕਿੱਥੇ ਗਏ ਸੀ ਮੈਂ ਇਹ ਕੰਮ ਕਰਦਾ ਸੀ ਮਾਮਦੋੜ ਸਾਡਾ ਬਲਾਕ ਹੈ ਗਾਇ ਉੱਥੇ ਦੁਕਾਨ ਤੇ ਮੈਂ ਇਲੈਕਟ੍ਰਿਕ ਸਕੂਟਰੀਆ ਮੈਕੈਨਿਕ ਸੀਗਾ ਉਹਨਾਂ ਨੇ ਦੱਸ ਕੇ ਜਿਹੜੇ ਪਹਿਲਾਂ ਉਹਨਾਂ ਦੇ ਨਾਲ ਗਿਆ ਸੀ ਗੁੰਡਿਆਂ ਦੇ ਮੁੰਡੇ ਪਿੰਡ ਦੇ ਸੀ ਉਹਨਾਂ ਨੇ ਦੱਸਿਆ ਵੀ ਆਹ ਬੰਦਾ ਹੈਗਾ ਇਹਨੂੰ ਇਹਨੂੰ ਕੁੱਟਣਾ ਮਾਰਨਾ ਹੈ ਤੇ ਮੈਂ ਉੱਥੇ ਵਾਪਸੇ ਆ ਰਿਹਾ ਸੀ ਕੰਮ ਤੋਂ ਦੁਕਾਨ ਬੰਦ ਕਰਕੇ ਰਸਤੇ 'ਚ ਘੇਰ ਕੇ ਮੈਨੂੰ ਗੱਡੀ ਅੱਗੇ ਲਾਲ ਹੀ ਨੱਗੋ ਰੋਕ ਕੇ ਰਾਰੋ ਰੋਕਿਆ ਨਹੀਂ ਕੀ ਦਾ ਹਥਿਆਰ ਕੀ ਸੀ ਨਾ ਹਥਿਆਰਾਂ ਨਾਲ ਇੱਕ ਕੋਲ ਕਿਰਪਾਨ ਸੀਗੀ ਇੱਕ ਕੋਲ ਗੰਡਾਸਾ ਸੀਗਾ ਜੀ ਬੈਦਵਾਲ ਤੇ ਆਪਣਾ ਹਾਕੀ ਤੇ ਮੋٹے-ਮੋٹے ਲੱਕੜ ਦੇ ਸੋਟੇ ਸੀ ਰੋਕੇ ਅਗਲਾ ਕਰਦਾ ਤੇ ਹਾਂਜੀ ਉਸੇ ਵੇਲੇ ਭੱਜ ਕੇ ਮਾਰਨ ਲੱਗ ਗਿਆ ਜੀ ਮੈਂ ਅੱਗੋ ਸੱਜੀ ਖੱਬੇ ਹੱਥ ਨਾਲ ਰੋਕਦਾ ਰਿਹਾ ਮੇਰੇ ਹੱਥ ਤੇ ਟੁੱਟ ਗਿਆ ਜੀ ਤੇ ਅੱਗੋ ਹਾਂਜੀ ਫਿਰ ਸਿਰ 'ਚ ਦੋ ਕਿਰਪਾਨਾ ਹੋ ਗਈ ਨਾ ਉਸ ਤੋਂ ਬਾਅਦ ਮੈਂ ਡਿੱਗ ਗਿਆ ਸੀ ਫਿਰ ਬਾਅਦ 'ਚ ਕੁੱਟੇ ਗਏ ਨਾ ਡਿੱਗੇ ਪੈਣੇ ਨਾ ਛੇਡਾਂ ਨਾ ਰੱਜੇ ਹਾਂਜੀ ਹਾਂਜੀ ਨਾ ਛੇਡਾਂ ਨਾ ਫੋਲਰ ਰੱਜੇ ਪਏ ਸੀ ਹਾਂ ਨਸ਼ਨਾ ਰਾਜ ਦੇ ਸਾਨੂੰ ਪਤਾ ਹੈ ਕਿੰਨੇ ਕਿੰਨੇ ਨਵਾਂ ਆਏ ਸੀਗੇ ਉਹਨਾਂ ਨਾਲ ਉਹਨਾਂ ਨੇ ਖਾ ਪਿਆ ਕਿ ਹਾਂਜੀ ਹਾਂ ਨਸ਼ਨਾ ਜਿੰਨੇ ਆਏ ਨੇ ਨਸ਼ਨਾ ਰਾਜ ਕੇ ਆਏ ਸੀ ਇਹਨਾਂ ਦੇ ਨਾਲ ਇੱਕ ਵਾਰੀ ਮੁਲਾਜ਼ਮ ਵੀ ਸੀਗਾ ਮੁਲਾਜ਼ਮ ਮੁੰਡਾ ਕਰਦੀ ਕਰਾਉਂਦੇ ਹਾਂਜੀ ਹਾਂਜੀ ਮੁਲਾਜ਼ਮ ਸੀਗਾ ਉਹਨਾਂ ਦੇ ਵੀਡੀਓ ਮੈਂ ਪੂਰਨ ਨਾ ਪਾਈ ਸੀਗੀ ਮੇਰੇ ਕੋਲ ਮੁੰਡਿਆਂ ਦੇ ਨੰਬਰ ਸੇਵ ਸੀਗੇ ਉਹਨਾਂ ਸਟੇਟਸ ਲਾ ਸੀਗਾ ਉਹ ਵੀ ਪਾਈ ਸੀ ਉਹਨਦੇ ਕਰਕੇ ਮੇਰੇ ਅੰਜਸ਼ਨਾ ਰੱਖ ਲਈ ਹੋ ਰਹੀ ਹਾਂਜੀ ਅੱਛਾ ਤੇ ਕੀ ਹੋ ਕੀ ਲੋਕ ਲੋਟਕੋ ਮੇਰੇ ਕੋਲ ਦੁਕਾਨ ਦੇ ਪੈਸੇ ਹੈਗੇ ਸੀ ਵੀ ਯਾਰ ਉਹ ਤੇ ਤੇ 3500 ਮੇਰੇ ਕੋਲ ਆਬ ਦਾ ਹੈਗਾ ਸੀ 23500 ਉਹ ਇੱਕ ਮੋਬਾਈਲ ਵੀਵੋ ਦੀ ਖੀ ਸੀ 25000 ਦੀ ਉਹ ਵੀ ਖੋ ਲ ਗਏ ਹਾਂ ਜੇ ਇੱਕ ਪਰਸ ਹੈਗਾ ਹੁੰਦਾ ਸਾਰੇ ਪ੍ਰੂਫ ਹੈਗੇ ਹਾਂ ਹਾਂਜੀ ਸਕੂਟਰੀ ਦੀ ਪੰਨ ਤੋੜ ਕਰ ਗਏ ਸੀ ਕੀ ਮੰਗਦੇ ਤੁਹਾਡੀ ਕਾਰਵਾਈ ਇਹਨਾਂ ਦੀ ਕਾਰਵਾਈ ਹੈ ਜੇ ਤਾਂ ਇਨਸਾਫ ਮਿਲ ਜਾ ਪੁਲਿਸ ਹਲਾਤ ਵਧੀਆ ਹੈ ਹਾਂਜੀ ਹਾਂਜੀ ਸਖਤ ਕਾਰਵਾਈ ਹੋਣੀ ਚਾਹੀਦੀ ਤੇ ਮੇਰਾ ਸਮਾਨ ਤਵਾਪਸ ਹੋ ਜਾ ਤਾਂ ਕਿ ਮੈਂ ਤੇ ਮਜ਼ਦੂਰ ਵਾਲੇ ਬੰਦੇ ਹੈਗੇ ਆ 8000 ਤਨਖਾਹ ਤੇ ਕੰਮ ਕਰਦੇ ਆ ਹਾਂ ਜਿੰਨੇ ਪੈਸਾ ਬਹੁ 50 60 ਹਜ਼ਾਰ ਦਾ ਘਾਟਾ ਕੱਢ ਲਿਆ ਹਾਂ ਹਾਂਜੀ ਹਾਂਜੀ ਜ਼ਰੂਰ ਜੀ ਪੁਲਿਸ ਵਾਲੇ ਨਾਲ ਸਖਤ ਕਾਰਵਾਈ ਕੀਤੀ ਜਾਵੇ ਰਾਜੀ ਨਾਮਾ ਹੋਣ ਦੇ ਬਾਵਜੂਦ ਪਹਿਲਾਂ ਇੱਕ ਚੋਂ ਪੰਚਾਇਤ ਤੇ ਰਾਜੀ ਨਾਮਾ ਵੀ ਕਰਾਇਆ ਸੀ ਫਿਰ ਵੀ ਇਹਨਾਂ ਨੇ ਰਾਜੀ ਨਾਮਾ ਕਰਨ ਦੇ ਬਾਵਜੂਦ ਲਿਖਤੀ ਰਾਜਨਾਮਾ ਹੋ ਗਿਆ ਸੀ ਫਿਰ ਅਸੀਂ ਤਾਂ ਹੀ ਹਾਂ ਪਰਚਾ ਹੋਣਾ ਚਾਹੀਦਾ ਇਹਨਾਂ ਦੇ ਦੁਆਰਾ ਅਸ਼ੋਕ ਸਿੰਘ ਜੀ ਅਸ਼ੋਕ ਸਿੰਘ ਜਿਹੜਾ ਕਿੱਥੋਂ ਦੇ ਰਹਿਣ ਮੈਂ ਪਿੰਡ ਕਲੂਰੇ ਠਾੜ ਦਾ ਰਹਿਣ ਵਾਲਾ ਕੀ ਕਰਵਾ ਬਈ ਜਿਹੜੀ ਮੁੰਡੇ ਤੇ ਹਮਲਾ ਹੋਇਆ ਕੀ ਕਰਦਾ ਫੇਰ ਸਾਡੇ ਪਿੰਡ ਵਿੱਚ ਪਹਿਲਾਂ ਇਸ ਪਿੰਡ ਵਿੱਚ ਜਿਹੜਾ ਨਤੀਜਾ ਸਿੰਘਾੜਤੀ ਉਹਦਾ ਮੁੰਡਾ ਉਹਨੇ ਗੁੰਡੇ ਪਵਾਏ ਸੀਗੇ ਅਸੀਂ ਬਚਾਅ ਕਰਨ ਦੇ ਕਾਰਨ ਹੀ ਅਸੀਂ ਸਾਰੇ ਬਚਾਅ ਕੀਤਾ ਸੀਗਾ ਉਹਨਾਂ ਦੇ ਵੀ ਕੀਤਾ ਸੀਗਾ ਗੁੰਡੇ ਫੜ ਲਏ ਸੀਗੇ ਤੇ ਉਹ ਅਸੀਂ ਠਾੜੇ ਦੇ ਦਿੱਤੇ ਸੀਗੇ ਉਹਦੇ ਵਿੱਚ ਇੱਕ ਮਲਾਈਮ ਦੀ ਵੀ ਵੀਡੀਓ ਵਾਇਰਲ ਹੋ ਗਈ ਸੀਗੀ ਤੇ ਉਹ ਅਸੀਂ ਉਹਨਾਂ ਨੂੰ ਦੇ ਦਿੱਤੇ ਸੀਗੇ ਤੇ ਸਾਡੇ ਪੰਚਾਇਤ ਵਾਲੇ ਬੰਦੇ ਕੁਝ ਬੰਦਿਆਂ ਨੇ ਉਹਨਾਂ ਰਾਈ ਨਾ ਸਾਡਾ ਕਰਵਾ ਦਿੱਤਾ ਸੀਗਾ ਉਸ ਦੇ ਬਾਵਜੂਦ ਵੀ ਉਹਨਾਂ ਵੀ ਧਮਕੀਆਂ ਦੇ ਦਿੱਤੀਆਂ ਨੇ ਵੀ ਇਸ ਤਰ੍ਹਾਂ ਹੀ ਕਰਦੇ ਆਗੇ ਤੇ ਅਸੀਂ ਉਹਨਾਂ ਨੂੰ ਪੰਚਾਇਤ ਲੈਵਲ ਤੇ ਵੀ ਗੱਲ ਕੀਤੀ ਸੀਗੀ ਵੀ ਆਪਾਂ ਵੀ ਕਾਰਵਾਈ ਹੰਦੇਦ ਕਰੀਏ ਵੀ ਸਾਨੂੰ ਧਮਕੀਆਂ ਹੋਣ ਵੀ ਆ ਰਹੀਆਂ ਨੇ ਤੋ ਅਸੀਂ ਬਚਾਅ ਕਰਨ ਵਾਲੇ ਜਿਹੜੇ ਸੀਗੇ ਉਹਨਾਂ ਤੋਂ ਨਾ ਹਮਲਾ ਕਰ ਦਿੱਤਾ ਤੇ ਵੀ ਦਿਓ ਮਿਨਿਮਮ ਦੋੜ ਕੰਮ ਕਰਦਾ ਸੀਗਾ ਸੀਏਡੀ ਇਹਨਾਂ ਪੂਰੀ ਦੇ ਕੇ ਤਿਆਉਨੇ ਦੇ ਨਾਲ ਅਣਪਛਾਤੇ ਤੂੰ ਹਮਲਾ ਕਰਵਾ ਦਿੱਤਾ। ਉਹ ਤੇਰੀ ਕੀ ਕਰਦੀ? ਗੱਡੀ ਆਪਣੀ। ਮੂਡੇ ਦੀ ਇਹ ਗਲਤੀ ਸੀ ਕਿ ਵੀ ਉਹਨਾਂ ਜਦੋਂ ਹਮਲਾ ਕਰਨ ਆਏ ਸੀਗੇ ਜਿਹੜੀ ਗੱਡੀ ਤੇ ਆਏ ਸੀਗੇ ਉਹ ਪੁਲਿਸ ਦਾ ਲੋਗੋ ਲੱਗਾ ਹੋਇਆ ਸੀਗਾ। ਉਹ ਇਹ ਚਾਹੁੰਦੇ ਸੀਗੇ ਵੀ ਇਹ ਲੋਗੋ ਲੱਗਾ ਹੋਇਆ ਸੀਗਾ ਇਹਨਾਂ ਤਾਂ ਕੋਈ ਤਾਂ ਮਲਾਜ਼ਮ ਇਸ ਦੀ ਨਹੀਂ ਹੈਗਾ ਤੇ ਉਹ ਲੋਗੋ ਲਾ ਕੇ ਗੱਡੀ ਘੁੰਮ ਰਿਹਾ ਲੋਕਾਂ ਤੇ ਦਬਾਅ ਬਣਾ ਰਿਹਾ। ਬਸ ਉਹ ਇਹ ਸਾਫ਼ ਕਰ ਨਹੀਂ ਆ ਵੀ ਇਹ ਵੀ ਤੁਸੀਂ ਕਿ ਕਿਤੇ ਪੁਲਿਸ ਦੀ ਸ਼ੈਅ ਤੇ ਨਹੀਂ ਕੰਮ ਕਰ ਰਹੇ। ਕਸੇ ਇਹੀ ਇੰਦੀ ਗਲਤੀ ਸੀਗੀ ਹੋਰ ਬਚਾ ਕਰਨ ਵਾਲਾ ਬੰਦਾ ਸੀਗਾ ਕੋਈ ਇਹੋ ਜਿਹੀ ਉਹਦੇ ਰੋਲੇ ਵਿੱਚ ਹੈ ਵੀ ਨਹੀਂ ਸੀਗਾ ਵੀਡੀਓ ਬਣਾ ਕੇ ਵਾਇਰਲ ਨਹੀਂ ਕੀਤੀ ਵੀਡੀਓ ਬਣਾ ਬਣਾਈ ਸੀਗੀ ਤੋ ਮਤਲਬ ਕੀ ਉਹਨਾਂ ਮੁੰਡਿਆਂ ਨੂੰ ਦਿੱਤੀ ਸੀਗੀ ਤਾਂ ਉਹਨਾਂ ਅਗਾਤੋਗਾ ਮਨ ਲਓ ਅਗਾਤੋਗਾ ਪੈ ਗਈ ਇਹਨਦੇ ਬਲੋਨੀ ਪਈ ਅਗਾਤੋਗਾ ਵੈਸੇ ਪੈ ਗਈ ਆਈ ਤੇ ਤੇ ਰਜ ਲੱਗ ਪਏ ਉਹਨਾਂ 7-8 ਬੰਦੇ ਨੂੰ ਹੋਰ ਵੀ ਤਮਗੀ ਦਿੱਤੀ ਏ ਵੀ ਕਿਸੇ ਦੀ ਵੀ ਪਹਿਲੀ ਵਾਰੀ ਆ ਸਕਦੀ ਏ ਤੇ ਇਹ ਚਾਣ ਕੇ ਇਹ ਜਾਂਦਾ ਸੀਗਾ ਇਹ ਨਸੀਰ ਦੀ ਰਕੀ ਦੁਕਾਨ ਤੇ ਕੰਮ ਕਰਦਾ ਸੀਗਾ ਤੇ ਇਹ ਨੇ ਇਹ ਨੂੰ ਪਹਿਲਾਂ ਨਾ ਛੱਟਾ ਲਾਤੀ ਹੈ ਨਾ ਬਹੁਤ ਜਿਆਦਾ ਗੰਬੀਰ ਛੱਟਾ ਲਾਤੀ। ਕਾਰਵਾਈ ਦੀ ਕੀ ਮੰਗ? ਕਾਰਵਾ ਕਾਨੂੰਨੀ ਕਾਰਵਾਈ ਅਸੀਂ ਮੰਗ ਕਰਦੇ ਆ ਵੀ ਕਾਨੂੰਨੀ ਤੌਰ ਤੇ ਹੋਣਾ ਚਾਹੀਦਾ ਹੈ ਜੇ ਇਸ ਤਰ੍ਹਾਂ ਕਿ ਇਹ ਗੈਂਗਸਟਰ ਨਾਲ ਜਿਹੜਾ ਇਹਦਾ ਪਿਓ ਏ ਉਹ ਆੜਤੀ ਹੈ ਉਹ ਗੈਂਗਸਟਰਾਂ ਨਾਲ ਮੁੰਡੇ ਨੂੰ ਨੇ ਮਤਲਬ ਤਾਲੁਕ ਇਹਨਾਂ ਦੇ ਹੈਗੇ ਨੇ ਤੇ ਜੇ ਲੋਕਾਂ ਗਰੀਬਾਂ ਲੋਕਾਂ ਤੇ ਦਬਾਅ ਬਣਾ ਕੇ ਉਹਨਾਂ ਦੇ ਜ਼ਮੀਨ ਖੋ ਕੇ ਉਨਦੇ ਇਹ ਕੰਮ ਇਹ ਨਦੇ ਹੀ ਕੰਮ ਹੈਗਾ ਇਹਨਾਂ ਤੋਂ ਅਸੀਂ ਇਹ ਚਾਹੁੰਦੇ ਹਾਂ ਵਿਜੀਲੈਂਸੀ ਦੀ ਰੇਡ ਪਾਈ ਜਾਵੇ ਇਹਨਾਂ ਕੋਲ ਜਿਹੜਾ ਬਲੈਕ ਮੱਡੀ ਦਾ ਪੈਸਾ ਕਿੰਨਾ ਹੈਗਾ ਇਹ ਅਰਤੀ ਬੰਦੇ ਇਹਨਾਂ ਨੂੰ ਗੈਂਗਸਟਰ ਵੱਡੇ-ਵੱਡੇ ਗਏਗਾ ਸਾਲਾਂ ਨਾਲ ਜਿੱਥੇ ਤੱਕ ਤੁਹਾਨੂੰ ਸੂਚਨਾ ਮਿਲਦੀ ਪਈਏ ਵੀ ਗੈਂਗਸਟਰਾਂ ਨੇ ਇਹਨਾਂ ਦਾ ਹੱਥ ਹੈਗਾ ਇਹਨਾਂ ਦੇ ਸਰਿਕ ਮਾਮਲਾ ਮਤੋੜ ਦੇ ਇੱਕ ਦਰਜ ਹੋਇਆ ਸੀ ਕੀ ਮਾਮਲਾ ਜਿਹੜਾ ਹੈਗਾ ਮਕਦਮਾ ਨੰਬਰ 75 ਦਾ 26 ਅਧਾਰ 6 ਜਿਵੇਂ ਸੂਚਨਾ ਮਿਲੀ ਹਮਦੋਰ ਪੁਲਿਸ ਨੂੰ ਛੇਤੀ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ 5 ਜਨੋਂ ਤੇ ਪਰਚਾ ਦਰਜ ਤੇ ਜੁੜੀ ਹੈਗੀ ਰੇਡ ਉਪਲਿਸ ਰੀਡ ਕਰ ਰਹੀ ਹੈ ਦੋਸੀ ਚੇਤੂ ਚੇਤੀ ਲਪਲਾਂਗੇ ਇਹ ਰੰਜਾ ਸਿੰਘ ਜੀ ਕੋਈ ਪੁਰਾਣੀ ਪੁਰਾਣੀ ਰਜਿਸਤਰੀ ਕਰਨੀ ਹੋਇਆ ਥੈਂਕ ਯੂ ਥੈਂਕ ਯੂ ਜੀ ਨਾ ਹੋਵੋ ਪਰੇਸ਼ਾਨ ਸਾਰੇ ਇਰਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜ਼ਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੇਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658